ਲੋ ਬਾਈ ਮਿੱਤਰੋ, ਅੱਜ ਸਵਰਾਜ ਵਾਲੇ ਵੀਰਾਂ ਨੇ ਇੱਕ ਟਰੈਕਟਰ ਹੋਰ ਦੇ ਦਿੱਤਾ, ਅੱਠ ਸੌ ਪਚਵੰਜਾ ਬਾਈ, ਸਾਈਡ ਗੇਅਰ ਵਾਲਾ ਜੀ। ਠੀਕ ਹੈ ਜੀ। ਤੇ ਟਰੈਕਟਰ ਚੱਲਿਆ ਬਾਈ ਇਹ ਬਲਾਚੌਰ ਏਰੀਏ ਦੇ ਵਿੱਚ। ਰਵਿੰਦਰ ਬਾਈ ਆ ਜਾ, ਆਇਆ ਯਾਰ। ਇਹ ਬਾਈ ਰਵਿੰਦਰ ਮੈਨੇਜਰ ਸਾਹਿਬ ਸਾਡੇ ਸਵਰਾਜ ਵਾਲੇ। ਬਾਈ ਕੀ ਹਾਲ ਹੈ ਜੀ?
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਠੀਕ ਹੈ ਬਾਈ। ਟਰੈਕਟਰ ਦੇ ਦਿੱਤਾ ਅੱਜ ਹੋਰ ਇੱਕ ਹੈ, ਟਰੈਕਟਰ ਦੂਆ ਚੱਲਿਆ ਅੱਜ ਇਹ।
ਹਾਂ ਜੀ, ਦੂਆ ਦੂਆ ਚੱਲਿਆ ਵੀਰੇ।
ਠੀਕ ਹੈ, ਕਿੱਥੇ ਚੱਲਿਆ ਬਾਈ, ਕਿਹੜੇ ਏਰੀਏ 'ਚ?
ਇਹ ਚੱਲਿਆ ਵੀਰ ਆਪਣਾ ਬਲਾਚੌਰ ਏਰੀਏ ਚ, ਬਲਾਚੌਰ ਏਰੀਏ ਚ।
ਆ ਬਲਾਚੌਰ ਏਰੀਏ 'ਚ। ਠੀਕ ਹੈ ਜੀ, ਠੀਕ ਹੈ। ਆਪਣਾ ਏਰੀਆ ਬਾਈ ਇੱਧਰ ਬਲਾਚੌਰ ਤੱਕ ਹੈ ਨਾ ਜੀ?
ਹੂੰ। ਹਾਂਜੀ ਹਾਂਜੀ।
ਬਲਾਚੌਰ ਇੱਧਰ ਨੂਰਪੁਰ ਨੰਗਲ ਬਾਈ, ਸਾਰਾ ਜਿੰਨਾ ਵੀ ਇਹ ਆਪਣਾ ਰੋਪੜ ਦੇ ਵਿੱਚ ਪੈਂਦਾ ਬਾਈ, ਉੱਥੇ ਤੱਕ ਟਰੈਕਟਰ ਦਿੰਦੇ ਆ ਇਹ।
ਇੱਕ ਨੰਬਰ ਸ਼ਾਪ ਕਿੱਥੇ?
ਠੀਕ ਹੈ ਜੀ।
ਇੱਕ ਨੰਬਰ ਸ਼ਾਪ।
ਬਾਕੀ ਬਾਈ ਟਰੈਕਟਰ ਹੈਗਾ ਜੀ ਤਿੰਨ ਸਪੀਡਾਂ ਵਾਲਾ, ਸੋਲਾਂ ਦੇ ਟਾਇਰਾਂ ਟਾਇਰਾਂ ਦੇ ਵਿੱਚ, ਮੁਰਲੇ ਸੱਤ ਪੰਜਾਹ ਦੇ। ਠੀਕ ਹੈ ਜੀ। ਪੰਦਰਾਂ ਸਪੀਡ ਆ, ਦੇਖੋ ਆ ਲਿਖਿਆ ਹੁੰਦਾ ਉਰੇ ਜੀ। ਠੀਕ ਹੈ ਜੀ। ਤੇ ਬਾਕੀ ਬਾਈ ਜਿਹੜਾ ਕੁਛ ਏਰੀਆ ਇੱਧਰਲਾ ਬਲਾਚੌਰ ਵਾਲਾ, ਉੱਧਰ ਟਰੈਕਟਰ ਬਹੁਤ ਵਧੀਆ ਸੇਲ ਆ ਟਰੈਕਟਰ ਦੀ। ਤੁਹਾਨੂੰ ਲਗਭਗ ਹਰੇਕ ਪਿੰਡ ਦੇ ਵਿੱਚ ਸੱਤਰ ਪਝੱਤਰ ਪਰਸੈਂਟ ਟਰੈਕਟਰ ਤੁਹਾਨੂੰ ਸਵਰਾਜ ਮਿਲੂਗਾ ਉੱਥੇ। ਬਾਕੀ ਬਾਈ ਕਈ ਬਾਈ ਨੇ ਕਹਿਣਾ ਬਾਈ ਇਹ ਟਰੈਕਟਰ ਨਵੇਂ ਦੂਏ ਵੇਚਦੇ ਆ, ਆਪਾਂ ਤਾਂ ਬਾਈ ਸਾਰੇ ਟਰੈਕਟਰ ਜਾਂ ਸੋਨਾਲੀਕਾ ਉਹ ਵੀ ਆਪਾਂ ਨੂੰ ਉਨਾ ਹੀ ਆ, ਸਾਰੇ ਵੀਡੀਓ ਪਾਈ ਦੀਆਂ, ਟਰੈਕਟਰ ਸਾਰੇ ਵਧੀਆ ਆਪਣੀ ਆਪਣੀ ਜਗ੍ਹਾ। ਠੀਕ ਹੈ ਜੀ। ਤੇ ਬਾਕੀ ਅੱਜ ਇਹਨਾਂ ਦਾ ਬਾਈ ਦੂਆ ਟਰੈਕਟਰ ਹੈ, ਇਹਨਾਂ ਨੇ ਪਹਿਲਾਂ ਵੀ ਦਿੱਤਾ ਇੱਕ ਆਹੀ ਥ੍ਰੀ ਸਪੀਡ, ਅੱਜ ਇਹ ਦੂਆ ਟਰੈਕਟਰ ਦੇਣ ਲੱਗੇ ਨੇ ਜੀ। ਬਾਕੀ ਇਹਨਾਂ ਕੋਲ ਪੁਰਾਣੇ ਵੀ ਆਏ ਨੇ ਦੋ ਤਿੰਨ ਟਰੈਕਟਰ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਠੀਕ ਹੈ ਜੀ। ਆ ਲਓ ਪਿੱਛੋਂ ਕਰੋ ਦੇਖੋ ਟਰੈਕਟਰ ਬਾਈ। ਤੇ ਟੈਂਪਰੇਰੀ ਨੰਬਰ ਬਾਈ ਜਿਹੜਾ ਪੀ ਬੀ ਪੈਂਹਠ ਆ, ਇਹ ਮੋਹਾਲੀ ਦਾ ਇਲਾਕੇ ਆਉਂਦਾ ਇਹ, ਕਿਉਂਕਿ ਤੁਹਾਨੂੰ ਪਤਾ ਆਪਣੇ ਲੋਕਲ ਹੀ ਟਰੈਕਟਰ ਬਣਦਾ ਮੋਹਾਲੀ ਤੇ ਚੱਪੜ ਚਿੜੀ ਬਣਦਾ ਟਰੈਕਟਰ। ਤੇ ਕਾਫੀ ਜ਼ਿਆਦਾ ਪ੍ਰੋਡਕਸ਼ਨ ਆ ਬਾਈ ਉੱਥੇ ਟਰੈਕਟਰਾਂ ਦੀ, ਗਏ ਵੀ ਹੈਗੇ ਦੋ ਤਿੰਨ ਵਾਰ ਪਲਾਂਟ 'ਚ। ਮੇਰੇ ਹਿਸਾਬ ਨਾਲ ਦਿਹਾੜੀ ਦੀ ਛੇ ਪੰਜ ਛੇ ਸੌ ਟਰੈਕਟਰ ਦੀ ਪ੍ਰੋਡਕਸ਼ਨ ਇੱਕ ਦਿਨ ਦੀ। ਤੇ ਇਹ ਤੋਂ ਇਲਾਵਾ ਬਾਈ ਇੱਧਰ ਇਹਨਾਂ ਕੋਲ ਇੱਕੋ ਟਰੈਕਟਰ ਹੈਗਾ ਫਿਲਹਾਲ, ਆ ਦੇਖੋ। ਬਾਕੀ ਨੂੰ ਆਉਣਗੇ ਟਰੈਕਟਰ ਇੱਕ ਦੋ ਦਿਨ ਦੇ ਵਿੱਚ ਵਿੱਚ। ਪਰਸੋਂ ਆਏ ਸੀ ਟਰੈਕਟਰ, ਸਾਰੇ ਟਰੈਕਟਰ ਬਾਈ ਵਿਕ ਲਏ। ਉਹ ਜਿਹੜਾ ਆਹ ਮਹੀਨਾ ਵੀ ਆ ਬਾਈ ਮਾਰਚ ਦਾ, ਨਵੰਬਰ ਆਪਣਾ ਇਹ ਮਹੀਨੇ ਦੇ ਵਿੱਚ ਕੁਛ ਉੱਦਾਂ ਵੀ ਥੋੜ੍ਹੀ ਸੇਲ ਵੱਧ ਰਹਿੰਦੀ ਹੈ, ਕਿਉਂਕਿ ਅੱਗੇ ਸੀਜ਼ਨ ਅੱਗੇ ਦੂਆ ਆ ਗਿਆ ਤੂੜੀ ਵਾਲਾ, ਉਹਦੇ ਕਰਕੇ। ਠੀਕ ਹੈ ਜੀ। ਲੋ ਜੀ ਬਾਈ ਵੱਜ ਗਈ ਸਲਫ। ਆਵਾਜ਼ ਦਾ ਬਾਈ ਥੋੜ੍ਹਾ ਜਿਹਾ ਜ਼ਰੂਰ ਫਰਕ ਹੈਗਾ, ਇਹਦੀ ਆਵਾਜ਼ ਥੋੜ੍ਹੀ ਜਿਹੀ ਦੂਏ ਟਰੈਕਟਰ ਨਾਲੋਂ ਥੋੜ੍ਹੀ ਜਿਹੀ ਆਵਾਜ਼ ਦਾ ਫਰਕ ਹੈ, ਥੋੜ੍ਹੀ ਜਿਹੀ ਕਿ ਸੌਖੀ ਆਵਾਜ਼ ਆਉਂਦੀ ਦੂਏ ਨਾਲੋਂ। ਉਹਦੀ ਥੋੜ੍ਹੀ ਜਿਹੀ ਆਵਾਜ਼ ਦੀ ਗੜਕਦੀ, ਇਹਦੀ ਥੋੜ੍ਹੀ ਜਿਹੀ ਆਵਾਜ਼ ਮਤਲਬ ਕਿ ਲਾਈਟ ਜੀ ਆ, ਹਲਕੀ ਜੀ। ਲੋ ਜੀ ਬਾਈ ਕਰਤਾ ਬਾਈ ਇਹਨਾਂ ਨੇ ਇੱਕ ਟਰੈਕਟਰ ਹੋਰ ਸੇਲ।
ਲੋ ਬਾਈ ਪਹੁੰਚ ਗਏ ਖੇਤਾਂ ਦੇ ਵਿੱਚ, ਜਿਹੜੇ ਆਪਣੇ ਪਿੰਡ ਜ਼ਮੀਨ ਆ ਬਾਈ ਮਾਲਾ, ਉੱਥੇ ਆਏ ਆ ਖੇਤਾਂ 'ਚ ਆਪਣਾ ਗੰਨਾ ਵੱਢ ਰਹੇ ਆ ਬਾਈ, ਬੂਟੇ ਵਾਲਾ ਗੰਨਾ ਇਹ ਪਹਿਲੇ ਸਾਲ ਵਾਲਾ ਜੀ। ਤੇ ਵੈਸੇ ਤਾਂ ਬੀਜ ਹੈਗਾ ਅਠਾਸੀ ਹੈ, ਅਠਾਸੀ ਜਾਂ ਅਠੱਤੀ ਮਿਕਸ ਜਿਹਾ ਹੋਇਆ ਵਾ ਬਾਈ ਇਹ, ਇੱਕ ਮਤਲਬ ਕਿ ਪਿਓਰ ਵੈਰਾਈਟੀ ਨਹੀਂ ਹੈ। ਤੇ ਗੰਨਾ ਦੇਖੋ ਆਪਣਾ ਬਹੁਤ ਵਧੀਆ ਗੰਨਾ ਐਨ ਪੂਰਾ ਖੜਾ ਤਾਂ ਗੰਨਾ ਹੁਣ ਮਾੜਾ ਮਾੜਾ ਜਿਹਾ ਟੇਢਾ ਹੋਇਆ ਜਿਹੜੀ ਪਿੱਛੇ ਆਈ ਹਨੇਰੀ ਜੀ। ਤੇ ਮੇਰੇ ਹਿਸਾਬ ਨਾਲ ਗੰਨੇ ਦੀ ਹਾਈਟ ਬਾਈ ਹੋਊਗੀ ਤਕਰੀਬਨ ਪੰਦਰਾਂ ਫੁੱਟ ਦੇ ਕਰੀਬ, ਕਾਫੀ ਲੰਬਾ ਹੈ ਗੰਨਾ। ਤੇ ਪਹਿਲਾਂ ਮਨ ਤਾਂ ਬਾਈ ਟਾਲ ਆਪਣਾ ਮਿੱਲ 'ਚ ਗੇਰਨ ਦਾ, ਥੋੜ੍ਹਾ ਜਿਹਾ ਮਿੱਲ 'ਚ ਵੀ ਗੇਰਿਆ ਇਹਦੇ 'ਚੋਂ। ਤੇ ਹੁਣ ਬਾਈ ਟਾਲ ਤੇ ਰੇਟ ਹੋਇਆ ਵਾ ਵਧੀਆ, ਟਾਲ ਤੇ ਰੇਟ ਚੱਲ ਰਿਹਾ ਹੁਣ ਮੇਰੇ ਹਿਸਾਬ ਨਾਲ ਤਿੰਨ ਸੌ ਰੁਪਈਆ ਰੇਟ। ਫਿਰ ਆਇਆ ਬਾਈ ਇਹਦੇ ਤੇ ਆਗ ਵੀ ਬਹੁਤ ਆ ਗੰਨੇ ਤੇ, ਫਿਰ ਸਣੇ ਆਗ ਪੱਤੀ ਠੀਕ ਆ, ਮੇਰੇ ਹਿਸਾਬ ਨਾਲ ਪੰਜ ਦਸ ਰੁਪਏ ਦਾ ਫਰਕ ਪੈਣਾ, ਕੋਈ ਚੱਕਰ ਨਹੀਂ। ਤੇ ਗੱਡੀ ਵੀ ਟਾਲ ਵਾਲਿਆਂ ਦੀ ਆ, ਲੇਬਰ ਆਪਣੀ ਕਰੀ ਵੀ ਆ, ਤੇ ਮੇਰੇ ਹਿਸਾਬ ਨਾਲ ਸੌਖਾ ਬਾਈ ਕੰਮ, ਠੀਕ ਆ ਜੀ। ਤੇ ਮਿੱਲ ਦਾ ਚਲੋ ਰੇਟ ਸੌ ਰੁਪਏ ਦਾ ਫਰਕ ਹੈ, ਪਰ ਬਾਈ ਆਗ ਵੀ ਨਾਲ ਪੱਤੀ ਵੀ ਸਾਰਾ ਕੁਝ ਵਿੱਚ ਚਲੇ ਜਾਣਾ, ਇਹ ਚੀਜ਼ ਦਾ ਫਾਇਦਾ ਹੈ। ਇਹ ਗੰਨਾ ਆਪਾਂ ਨੇ ਬਾਈ ਥੋੜ੍ਹਾ ਜਿਹਾ ਸਿੱਧਾ ਰੱਖ ਕੇ ਲਾਇਆ ਤਾ ਤਿੰਨ ਫੁੱਟ ਤੇ, ਵੈਸੇ ਆਪਾਂ ਲਾਉਂਦੇ ਆ ਉਹੀ ਦੋ ਫੁੱਟ ਤੇ ਲਾਉਂਦੇ ਆ, ਇਹ ਆਪਾਂ ਨੇ ਤਿੰਨ ਫੁੱਟ ਤੇ ਵੀ ਥੋੜ੍ਹੀ ਜਿਹੀ ਵੱਧ ਜਗ੍ਹਾ ਛੱਡੀ ਦੀ, ਯਾਨੀ ਕਿ ਗੰਨਾ ਆਪਣਾ ਬਹੁਤ ਵਧੀਆ। ਗੰਨੇ ਦਾ ਬੂਝਾ ਬਹੁਤ ਸੀਗਾ ਬਾਈ ਇਹਦਾ, ਬੂਝਾ ਬਹੁਤ ਮਾਰਿਆ ਗੰਨੇ ਨੇ। ਤੇ ਚਾਰ ਕੁ ਵਿੱਘੇ ਦੇ ਥਾਂ ਕਰੀਬ ਜਗ੍ਹਾ ਇਹ। ਬਾਕੀ ਹੁਣ ਦੇਖਦੇ ਹਾਂ ਬਾਈ, ਉੱਦਾਂ ਵਜਨ ਠੀਕ ਆ, ਨਹੀਂ ਵਜਨ ਅਠਾਸੀ 'ਚ ਘੱਟ ਹੁੰਦਾ, ਪਰ ਇਹਦਾ ਵਜਨ ਠੀਕ ਲੱਗਿਆ ਮੈਨੂੰ, ਵਜਨ ਨਹੀਂ ਘੱਟ ਹੈਗਾ ਗੰਨੇ ਦਾ। ਬਾਕੀ ਤਾਂ ਬਾਈ ਹੁਣ ਜਦੋਂ ਸਾਰਾ ਗੰਨਾ ਆਪਣਾ ਗਿਰਦਾ ਇਹ ਹਿਸਾਬ ਤਾਂ ਬਾਅਦ ਚ ਲੱਗਦਾ ਵੀ ਕਿੰਨਾ ਕੁ ਵਜਨ ਆ ਗੰਨੇ 'ਚ। ਤੇ ਆ ਵੀ ਬਾਈ ਦੇਖੋ ਕਣਕ ਬੂਟਿਆਂ 'ਚ ਕਿਆ ਟੌਪ ਦੀ ਖੜੀ ਆ ਕਣਕ ਪੂਰੀ ਮੱਲ ਕੇ ਨਾ, ਪਾਣੀ ਲੱਗਿਆ ਵਾ ਤਾਂ ਬਾਈ ਗਿਰ ਗਈ ਥੋੜ੍ਹੀ ਹਵਾ ਦੇ ਉਹਦੇ ਨਾਲ, ਰੁੱਖ ਨਾਲ ਉਧਰ ਨੂੰ, ਪਰ ਠੀਕ ਆ, ਪਰ ਕੋਈ ਫਰਕ ਨਹੀਂ ਪੈਣਾ ਬਾਈ, ਇਹਨੇ ਦੁਬਾਰਾ ਮਾੜੀ ਮਾੜੀ ਖੜੀ ਹੋਏ ਉਧਰ ਨਾਲ। ਤੇ ਤੇ ਉਹ ਉਧਰ ਬੂਟਿਆਂ 'ਚ ਗੋਭੀ ਲਾਈ ਹੋਈ, ਸਾਨੂੰ ਆਪਾਂ ਉਹ ਵੀ ਦਿਖਾਉਂਗੇ। ਗੋਭੀ ਲੱਗੀ ਹੋਈ ਬੂਟਿਆਂ 'ਚ, ਤੀਏ ਚੌਥੇ ਸਾਲ 'ਚ ਬੂਟੇ ਆ, ਬਹੁਤ ਟੌਪ ਦੀ ਗੋਭੀ ਖੜੀ ਆ ਬਾਈ। ਕਣਕਾਂ ਤਾਂ ਬਾਈ ਮਹਾਰਾਜ ਦੀ ਕਿਰਪਾ ਨਾਲ ਇਸ ਵਾਰ ਫਿਲਹਾਲ ਦੀ ਘੜੀ ਤਾਂ ਕਣਕਾਂ ਬਹੁਤ ਵਧੀਆ ਨੇ, ਠੀਕ ਹੈ ਜੀ, ਕੋਈ ਬਿਮਾਰੀ ਨਹੀਂ ਦਿਖ ਰਹੀ, ਓਕੇ ਰਿਪੋਰਟ ਹੈ। ਬਾਕੀ ਬਾਈ ਆਉਣ ਵਾਲਾ ਟਾਈਮ ਅੱਗੇ ਵੀ ਹੁਣ ਮੌਸਮ ਸਾਥ ਦੇ ਦੇਵੇ ਤਾਂ ਚੰਗਾ ਹੈ। ਅੱਜ ਫੇਰ ਮੌਸਮ ਦੇਖੋ ਬੱਦਲਬਾਈ ਪੂਰੀ ਹੋਈ ਵੀ, ਦੇਖੋ ਐਨ ਕਾਲੀ ਘਟਾ ਛਾਈ ਪਈ ਹੈ। ਆਉਣ ਵਾਲੇ ਟਾਈਮ 'ਚ ਮਹੀਨਾ ਡੇਢ ਮਹੀਨਾ ਹੋਰ ਮਿਲ ਜਾਵੇ ਤਾਂ ਫਿਰ ਵਧੀਆ ਬਾਈ, ਕਣਕਾਂ ਕੁਣਕਾਂ ਨਿਬੜ ਜੂ ਕੰਮ। ਤੇ ਇਸ ਵਾਰ ਮੌਸਮ ਵੀ ਜਿੱਦਾਂ ਕਹਿ ਦਈਏ ਵੀ ਠੰਡ ਹੁੰਦੀ ਬਾਈ ਸਵੇਰੇ ਸ਼ਾਮ, ਸਵੇਰੇ ਤੇ ਸ਼ਾਮ ਨੂੰ ਪੂਰੀ ਠੰਡ ਹੁੰਦੀ ਆ, ਕੋਟੀਆਂ ਦੁਬਾਰਾ ਪਾਉਣੀਆਂ ਪੈਂਦੀਆਂ। ਤੇ ਜੇ ਮਤਲਬ ਕਿ ਮੌਸਮ ਆਇਓ ਰਿਹਾ, ਕਣਕਾਂ ਦਾ ਝਾੜ ਵਧੀਆ ਰਹੂਗਾ।
ਬਾਕੀ ਬਾਈ ਆਪਾਂ ਨੇ ਤਾਂ ਲਾਇਆ ਗੰਨਾ ਇਸ ਵਾਰ ਵੀ, ਇਸ ਵਾਰ ਵੀ ਦੋ ਢਾਈ ਕਿੱਲੇ ਜਿਹੜੇ ਉੱਧਰ ਉੱਥੇ ਵੀ ਗੰਨਾ ਲਾਤਾ, ਇੱਧਰ ਤਾਂ ਸਾਰਾ ਬੂਟਿਆਂ 'ਚ ਖੜਾ ਹੀ ਗੰਨਾ। ਤੇ ਗੰਨੇ ਦਾ ਬਾਈ ਐਂ ਹੈਗਾ ਸੁੱਖ ਹੈਗਾ ਇੰਨਾ ਕੁ ਵੀ ਚਲੋ ਲੋੜ ਨਹੀਂ ਪੈਂਦੀ, ਜਦ ਮਰਜ਼ੀ ਗੇੜਾ ਮਾਰ ਲਓ, ਦਸ ਪੰਦਰਾਂ ਦਿਨ ਬਾਅਦ ਪਾਣੀ ਧਾਣੀ ਲਾ ਦਿਓ, ਇੱਕ ਦੋ ਗੜਾਈਆਂ ਕਰਾਉਣ ਦੀ ਲੋੜ ਪੈਂਦੀ ਆ, ਉਹ ਹੋਈ ਜਾਂਦੀਆਂ ਬਾਈ। ਤੇ ਗੰਨੇ ਦਾ ਸੁੱਖ ਹੈਗਾ ਇਹ। ਚਲੋ ਕਣਕ ਜੀਰੀ ਦਾ ਆਏਂ ਆ ਵੀ ਇਹਦੇ 'ਚ ਬੰਦੇ ਨੂੰ ਦੂਏ ਤੀਏ ਦਿਨ ਪਾਣੀ ਧਾਣੀ ਹੋਰ ਸਪਰੇਹਾਂ ਸਪਰੂਹਾਂ ਕਰਨੀਆਂ ਪੈਂਦੀਆਂ। ਬਾਕੀ ਆਪਣਾ ਆਪਣਾ ਹੁੰਦਾ ਬਾਈ। ਬਾਕੀ ਗੱਡੀ ਆਉਣੇ ਵਾਲੀ ਆ, ਵੀਹ ਵੀਹ ਕੁਇੰਟਲ ਇੱਕ ਗੰਨਾ ਜਾਂਦਾ ਗੱਡੀਆਂ ਦੇ, ਗੱਡੀ ਦੇ ਲੋਡ ਕਰਾ ਕੇ ਬਾਈ ਭੇਜ ਦੇਣਾ ਗੰਨਾ ਆਪਾਂ ਨੇ। ਲੋ ਜੀ ਬਾਈ, ਗੱਡੀ ਹੋ ਗਈ ਲੋਡ ਆਪਣੀ। ਮੇਰੇ ਹਿਸਾਬ ਨਾਲ ਪੱਚੀ ਕੁ ਕੁਇੰਟਲ ਦੇ ਗੇੜ 'ਚ ਗੰਨਾ ਹੋਊਗਾ ਜੀ। ਅੱਜ ਦੋ ਪਿਕਅਪਾਂ ਭਰ ਗਈਆਂ ਪੱਚੀ ਪੱਚੀ ਕੁਇੰਟਲ ਦੀਆਂ ਬਾਈ, ਆਪੇ ਨਾਲ ਲਾ ਕੇ ਵਢਾਇਆ, ਦਿਹਾੜੀ 'ਤੇ ਕਰੇ ਵੇ ਦੇ ਬੰਦੇ। ਤੇ ਠੇਕੇ ਵਾਲੇ ਬੰਦੇ ਅੱਜ ਆਏ ਨਹੀਂ ਬਾਈ, ਇੰਨੀ ਤਾਂ ਠੇਕਾ ਵੀ ਕਰਦੇ ਆ ਚਾਲੀ ਪੰਤਾਲੀ ਰੁਪਏ ਨੂੰ, ਪਰ ਇਹ ਦਿਹਾੜੀ ਪਤਾ ਹਿਸਾਬ ਤਾਂ ਇਹਨਾਂ ਨਾਲ। ਇਹ ਲੈ ਕੇ ਬਾਈ ਲੇਬਰ ਚੌਂਕ ਤੇ ਆਇਆ, ਇੱਕ ਲੇਬਰ ਚੌਂਕ ਗਿਆ ਸਵੇਰੇ ਬੰਦੇ ਬਾਈ, ਪਹਿਲਾਂ ਪੰਜਾਹ ਬੰਦੇ ਨੂੰ ਪੁੱਛ ਰਿਹਾ ਪਹਿਲਾਂ ਬਾਈ ਕਿਆ ਕਰਨਾ ਜਾਂ ਕਿਸੇ ਗੰਨਾ ਵੱਢਣਾ, ਵੀਹ ਬੰਦੇ ਦਾ ਪਹਿਲਾਂ ਜਵਾਬ ਦੇ ਦਿੱਤਾ ਬਾਈ ਅਸੀਂ। ਇਹ ਵੀ ਉਹਨਾਂ ਨੇ ਬਹੁਤ ਔਖੇ ਲੈ ਕੇ ਆਇਆ ਬਾਈ ਟਿਕਾ ਟਕੂ ਕੇ। ਮੈਂ ਕਿਹਾ ਆਜੋ ਯਾਰ ਵਢਾ ਦਿਓ ਵੀ ਕੰਮ ਥੋੜ੍ਹਾ ਹੀ ਹੁੰਦਾ। ਤੇ ਆਪਣੇ ਪੰਜਾਬੀ ਬੰਦੇ ਪੰਦਰਾਂ ਵੀਹ ਬੰਦਿਆਂ ਨੂੰ ਪੁੱਛਿਆ ਬਾਈ ਗੰਨਾ ਵੱਢ ਕੇ ਲੋਡ ਕਰਨਾ, ਕੋਈ ਨਹੀਂ ਮੰਨਿਆ ਬਾਈ, ਜਦੇ ਹੱਥ ਖੜੇ ਕਰਕੇ। ਤੇ ਕਈ ਬਾਈ ਦਾ ਬਾਈ ਵਿਹਲੇ ਰਹਿ ਕੇ ਮੁੜ ਜਾਂਦੇ ਉੱਥੇ ਖੜ ਕੇ, ਪਰ ਕੰਮ ਨੂੰ ਆਉਂਦੇ ਨਹੀਂ, ਪਹਿਲਾਂ ਕੰਮ ਪੁੱਛੀ ਜਾਓਗੇ ਬਾਈ ਦੱਸੋ ਕਿਆ ਕਰਨਾ। ਤੇ ਬਾਕੀ ਚਲੋ ਬਾਈ ਹਰੇਕ ਦਾ ਆਪਣਾ ਆਪਣਾ ਮਨ ਹੁੰਦਾ, ਪਰ ਜਿਹੜਾ ਜਿਹੜੇ ਕਹਿ ਦਿੰਦੇ ਆਪਾਂ ਬਿਹਾਰੀ, ਪਰ ਬਿਹਾਰੀ ਬਾਈ ਫਿਰ ਵੀ ਕਰਦੇ ਆ ਕੰਮ, ਜਿਹੜਾ ਕੰਮ ਕਹਿ ਦਈਏ ਉਹਨਾਂ ਨੂੰ ਕਰਨਾ। ਆਪਣੇ ਜਿਹੜੇ ਪੰਜਾਬ ਮੇਰੇ ਹਿਸਾਬ ਨਾਲ ਉੱਥੇ ਲੇਬਰ ਚੌਂਕ 'ਚ ਬਾਈ ਪੰਜਾਹ ਪਰਸੈਂਟ ਬੰਦੇ ਆਪਣੇ ਪੰਜਾਬੀ ਹੁੰਦੇ, ਪੰਜਾਹ ਪਰਸੈਂਟ ਬਿਹਾਰੀ ਹੁੰਦੇ ਆ। ਬਿਹਾਰੀ ਸਾਰੇ ਕੰਮ ਦੇ ਲੰਘ ਜਾਂਦੇ ਆ, ਪੰਜਾਬੀ ਬੰਦੇ ਆਪਣੇ ਉੱਥੇ ਬਹੁਤ ਖੜੇ ਰਹਿ ਜਾਂਦੇ ਆ, ਗਿਆਰਾਂ ਬਾਰਾਂ ਵਜੇ ਇੱਕ ਦੋ ਵਜੇ ਲੰਘ ਜਾਂਦੇ ਘਰ ਨੂੰ ਫਿਰ। ਤੇ ਬੰਦੇ ਬਹੁਤ ਆਉਂਦੇ ਕੰਮ ਕਰਾਉਣ ਵਾਲੇ ਉੱਥੇ, ਪਹਿਲਾਂ ਹਰੇਕ ਬੰਦੇ ਦੇ ਪਹਿਲਾਂ ਦਸ ਮਿੰਟ ਲਵਾਉਂਗੇ, ਪੁੱਛੂਗੇ ਕਿਆ ਕੰਮ ਹੈ, ਕਿੱਕਣਾ ਕਰਨਾ। ਬਹੁਤ ਔਖੇ ਤੁਰਦੇ ਆ ਬਾਈ, ਮੈਂ ਦੋ ਤਿੰਨ ਵਾਰ ਲੈਣ ਗਿਆ, ਦੋ ਤਿੰਨ ਵਾਰੇ ਬਹੁਤ ਖੱਜਲ ਖੁਆਰੀ ਹੋਈ ਆ ਉੱਥੇ। ਤੇ ਬਾਕੀ ਆਹ ਗੰਨਾ ਦੇਖ ਲਓ ਬਾਈ, ਇਹ ਆਪਾਂ ਨੇ ਪਹਿਲਾਂ ਵੱਢਿਆ ਤਾਂ ਗੰਨਾ ਵਧੀਆ ਫੁੱਟਿਆ ਵਾ। ਇਹਦੀ ਆਪਾਂ ਹੁਣ ਮਾੜੀ ਜਿਹੀ ਇਹਨੂੰ ਅੱਗ ਜੀ ਲਾ ਕੇ ਗੜਾਈ ਕਰਾਉਂਗੇ ਜੀ ਗੰਨੇ ਦੀ ਆਪਾਂ। ਆਹ ਦੇਖੋ ਅਠਾਸੀ ਆ ਇਹ, ਅਠਾਸੀ ਵਧੀਆ ਫੁੱਟਦਾ ਗਾਹਾਂ ਨੂੰ। ਬਾਕੀ ਹੁਣ ਦੇਖਦੇ ਹਾਂ ਕਿਆ ਬਣਦਾ ਜੀ, ਗੜਾਈ ਗੜੂਈ ਵਧੀਆ ਰੇਰੂ ਪਾ ਕੇ ਕਰਾ ਦੇਣੀ ਆ। ਅੱਗੇ ਹੁਣ ਰੱਬ ਆਸਰੇ ਜੀ ਗੰਨਾ। ਲਓ ਜੀ ਬਾਈ ਕਰਤੀ ਗੱਡੀ ਵਿਦਾ, ਬੰਦੇ ਨਾਲੇ ਭੇਜਤੇ ਖੜਾ ਕੇ ਗੱਡੀ ਦੇ। ਆਪਾਂ ਵੀ ਚੱਲੀਏ ਬਾਈ ਘਰ ਨੂੰ ਹੁਣ। ਬਾਕੀ ਮਿੱਤਰੋ ਅੱਜ ਟਰੈਕਟਰ ਦਾ ਕੋਈ ਫਿਲਹਾਲ ਆਇਆ ਨਹੀਂ ਹੈ ਹੋਰ, ਜੇ ਕੋਈ ਆਇਆ ਟਰੈਕਟਰ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਚੈਨਲ ਤੇ। ਤੇ ਜੇ ਬਾਕੀ ਕਿਸੇ ਹੋਰ ਮੇਰੇ ਵੀਰ ਸੱਜਣ ਨੇ ਟਰੈਕਟਰ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ ਜੀ। ਤੇ ਪਤਾ ਹੀ ਆ ਬਾਈ ਸਭ ਨੂੰ, ਕੋਈ ਵੀ ਟਰੈਕਟਰ ਹੋਵੇ ਵਧੀਆ ਹੋਵੇ, ਚੰਗੀ ਕੰਡੀਸ਼ਨ ਦਾ ਹੋਵੇ, ਇੰਜਣ ਗੇਅਰ ਦਾ ਵਧੀਆ ਹੋਵੇ, ਕਾਗਜ਼ ਪੱਤਰਾਂ ਦਾ ਓਕੇ ਹੋਵੇ, ਠੀਕ ਹੈ ਜੀ। ਤੇ ਥੱਲੇ ਨੰਬਰ ਮੈਂਸ਼ਨ ਕਰਾਂਗੇ ਸਕਰੀਨ ਤੇ, ਉਹ 'ਤੇ ਗੱਲ ਕਰਕੇ ਬਾਈ ਕਾਲ ਕਰ ਸਕਦਾ ਜੀ, ਜਿਹਨੇ ਵੀ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ।
ਤੇ ਜਿਹੜੀਆਂ ਬਾਈ ਫੋਟੋਆਂ ਵਗੈਰਾ ਪਾਉਂਦੇ ਹੁੰਦੇ, ਨਾਲ ਟਰੈਕਟਰ ਦਾ ਪੂਰਾ ਬਾਇਓਡਾਟਾ ਦੱਸਿਆ ਕਰੋ ਬਾਈ, ਠੀਕ ਹੈ ਜੀ, ਕੀ ਹਿਸਾਬ ਕਿਤਾਬ ਹੈ ਜੀ। ਤੇ ਬਾਕੀ ਬਾਈ ਹੁਣ ਗੰਨਾ ਮੇਰੇ ਹਿਸਾਬ ਨਾਲ ਡੇਢ ਸੌ ਕੁਇੰਟਲ ਗੰਨਾ ਹੋਰ ਹੋ ਜਾਣਾ ਬਾਈ, ਆਈਡੀਆ ਹੈਗਾ। ਤਿੰਨ ਚਾਰ ਗੱਡੀਆਂ ਹੁਣ ਆਪਾਂ ਨੇ ਸਾਰੀ ਡਾਲ ਤੇ ਗੇਰ ਦੇਣਾ, ਇਹ ਮਿੱਲ ਮੁੱਲ ਵਾਲਾ ਕੰਮ ਰੱਖਣਾ ਹੀ ਨਹੀਂ, ਆਗ ਬਥੇਰਾ ਗੰਨੇ ਤੇ। ਬਾਕੀ ਦੇਖਦੇ ਹਾਂ ਬਾਅਦ ਚ ਕਿੰਨਾ ਨਿਕਲਦਾ। ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ ਬਾਈ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ ਜੀ।